ਅ, ਸਤਿ ਸ਼੍ਰੀ ਅਕਾਲ। ਅ, ਅਸੀਂ ਪਾਕਿਸਤਾਨ ਤੋਂ ਹਾਂ ਤੇ ਬਸ ਅ, ਸਿੱਧੂ ਮੂਸੇ ਵਾਲਾ ਦਾ ਬਹੁਤ ਦੁੱਖ ਹੈ, ਬਹੁਤ ਜ਼ਿਆਦਾ। ਅਸੀਂ ਤੁਹਾਡੇ ਦੁੱਖ ਵਿੱਚ ਤੁਹਾਡੇ ਨਾਲ ਸਾਂਝੇ ਹਾਂ ਇਸ ਦੁੱਖ ਵਿੱਚ। ਇਹ ਹਾਲੀ ਉਧਰਲੇ ਪੰਜਾਬ ਦਾ ਨਹੀਂ, ਇਧਰਲੇ ਪੰਜਾਬ ਦਾ ਵੀ ਦੁੱਖ ਸੀ। ਤੇ ਇਹ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ 'ਚ ਅਸੀਂ ਉਹਨੂੰ ਜਿਉਂਦਾ ਰੱਖਾਂਗੇ। ਅਸੀਂ ਇੱਕ ਮਾਂ ਪਿਤਾ ਵਾਂਗੂ ਇਹ ਕਰ ਸਕਨੇ ਆ ਤੇ ਤੁਹਾਡੇ ਨਾਲ ਜਸਟਿਸ ਵਿੱਚ ਤੁਹਾਡੇ ਨਾਲ ਖੜੇ ਆ। ਤੇ ਮੇਰੀ ਬੇਟੀ ਨੇ ਇੱਕ ਤੁਹਾਡੇ ਵਾਸਤੇ ਇੱਕ ਲੈਟਰ ਵੀ ਲਿਖਿਆ ਸੀ। I hope ਮੈਂ ਬ੍ਰਿਟਿਸ਼ ਏਸ਼ੀਆ ਵਾਲਿਆਂ ਨੂੰ ਤਾਇਸ਼ੀ ਵੀ ਜ਼ਰੂਰ ਪੜਿਓ ਜ਼ਰੂਰ, ਕਿਉਂਕਿ ਸਾਡੇ ਘਰ 'ਚ ਸਵੇਰ ਹੁੰਦੀ ਹੈ ਤੇ ਅ, ਸਿੱਧੂ ਦੇ ਗਾਣੇ ਨਾਲ, ਸ਼ਾਮ ਹੁੰਦੀ ਹੈ ਤੇ ਉਹਦੇ ਗਾਣੇ ਨਾਲ।
Thank Thank you.
ਤੇ ਅਸੀਂ ਬਹੁਤ ਜ਼ਿਆਦਾ ਕਿ ਉਹਦੇ ਉਹਦੇ ਗਾਣੇ ਇੰਜ ਦੇ ਨੇ ਕਿ ਹਿੰਮਤ ਦਿੰਦੇ ਨੇ ਇਨਸਾਨ ਨੂੰ। ਉਹ ਤੁਹਾਨੂੰ ਢਹਿਣ ਨਹੀਂ ਦਿੰਦੇ, ਉਹ ਇੰਜ ਤੁਹਾਨੂੰ ਹਿੰਮਤ ਦਿੰਦੇ ਨੇ ਕਿ ਤੁਸੀਂ ਵੱਧ ਸਕਦੇ ਹੋ ਅੱਗੇ। ਤੇ ਇਹ ਚੀਜ਼ ਬੱਚਿਆਂ ਵਿੱਚ ਵੀ ਕਿ ਉਹ ਇੱਥੇ ਰਹਿ ਕੇ ਅਸੀਂ ਉਹ ਉਹਨੂੰ ਆਪਣੇ ਬੱਚਿਆਂ ਵਾਸਤੇ ਇੱਕ ਰੋਲ ਰੋਲ ਮਾਡਲ ਦੇ ਤੌਰ ਤੇ ਦਿਖਾ ਸਕਦੇ ਹਾਂ ਕਿ ਦੇਖੋ, ਇਹ ਪੇਰੈਂਟ ਦੀ ਕਿਸ ਤਰ੍ਹਾਂ ਇੱਜ਼ਤ ਕਰਦਾ ਸੀ, ਕਿਸ ਤਰ੍ਹਾਂ ਇਸਨੇ ਆਪਣੇ ਪੰਜਾਬ ਨੂੰ, ਆਪਣੀ ਬੋਲੀ ਨੂੰ, ਆਪਣੇ ਮਜ਼ਹਬ, ਸਾਡਾ ਮਜ਼ਹਬ ਉਹ ਨਹੀਂ ਜੋ ਤੁਹਾਡਾ ਹੈ, ਪਰ ਕਲਚਰ ਅਲੱਗ ਹੋਣਾ, ਮਜ਼ਹਬ ਅਲੱਗ ਹੋਣਾ ਇੱਕ ਅਲੱਗ ਚੀਜ਼ ਹੈ, ਪਰ ਇਨਸਾਨੀਅਤ ਦੇ ਨਾਤੇ ਇੱਕ ਉਸੇ ਧਰਤੀ ਤੋਂ।